ਬਿਕਰਮ ਮਜੀਠੀਆ ਦੇ ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। ਭਗਵੰਤ ਮਾਨ ਸਰਕਾਰ ਦਾ ਵੱਡਾ ਐਕਸ਼ਨ ਹੈ। ਮਜੀਠੀਆ ਨੂੰ ਲੈ ਕੇ ਵੱਡੀ ਤੇ ਅਹਿਮ ਖਬਰ ਆ ਰਹੀ ਹੈ। ਆਖਿਰਕਾਰ ਕਿਹੜਾ ਐਕਸ਼ਨ ਭਗਵੰਤ ਮਾਨ ਸਰਕਾਰ ਨੇ ਲੈ ਲਿਆ ਤੇ ਕਿਉਂ ਲੈ ਲਿਆ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਿਕਰਮ ਮਜੀਠੀਆ ਲਗਾਤਾਰ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੇ ਨੇ। ਅੱਜ ਕੱਲ ਖਬਰ ਆਈ ਕਿ ਬਿਕਰਮ ਮਜੀਠੀਆ ਦੇ ਮਾਮਲੇ 'ਚ ਨਵੀਂ ਸਿੱਟ ਬਣਾ ਦਿੱਤੀ ਗਈ ਹੈ। ਉਸ ਤੋਂ ਬਾਅਦ ਹੁਣ ਵੱਡੀ ਖਬਰ ਆ ਰਹੀ ਹੈ। ਅਸਲ ਖਬਰ ਜਿਹੜੀ ਹੈ ਉਹ ਹੁਣ ਆ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਬਿਕਰਮ ਮਜੀਠੀਆ ਦੇ ਉੱਤੇ ਐਕਸ਼ਨ ਲੈਂਦਿਆਂ ਹੋਇਆਂ ਉਹਨਾਂ ਦੀ ਸੁਰੱਖਿਆ 'ਚ ਤੈਨਾਤ ਸੁਰੱਖਿਆ ਕਰਮੀ ਹਟਾ ਲਏ ਨੇ। ਇਹ ਵੱਡੀ ਖਬਰ ਹੈ। ਬਿਕਰਮ ਮਜੀਠੀਆ ਜਿਹੜੇ ਆ ਕੇਂਦਰ ਸਰਕਾਰ ਤੋਂ ਵੀ ਸੁਰੱਖਿਆ ਪ੍ਰਾਪਤ ਵਿਅਕਤੀ ਨੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਦੀ ਸੁਰੱਖਿਆ ਵੀ ਸੀ, ਉਹ ਹਟਾਈ ਗਈ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਾਣਕਾਰੀ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਜਨਰਲ ਸਕੱਤਰ ਤੇ ਪੰਜਾਬ ਦੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਨੂੰ ਹਟਾਇਆ ਗਿਆ ਹੈ। ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਹ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦਾ ਜਿਹੜਾ ਇਹ ਰਵੱਈਆ ਹੈ, ਇਹ ਸਿਆਸਤ ਤੋਂ ਪ੍ਰੇਰਿਤ ਹੈ। ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ Z+ ਸੁਰੱਖਿਆ ਹਟਾਉਣ ਨੂੰ ਲੈ ਕੇ ਸਰਕਾਰ ਦੀ ਖਤਰਨਾਕ ਸਾਜ਼ਿਸ਼ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਇਹ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਫੈਸਲਾ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਗਹਿਰੀ ਸਾਜ਼ਿਸ਼ ਦਾ ਹਿੱਸਾ ਹੈ, ਡੂੰਘੀ ਸਾਜ਼ਿਸ਼ ਦਾ ਹਿੱਸਾ ਹੈ। ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਗਾਇਆ ਕਿ ਆਪ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਝੂਠੇ ਨਸ਼ਾ ਮਾਮਲੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਪਹਿਲਾਂ ਹੀ ਲਿਖਤ ਰੂਪ ਵਿੱਚ ਮਜੀਠੀਆ ਦੇ ਉੱਤੇ ਨਸ਼ੇ ਦੇ ਖਿਲਾਫ ਲਾਏ ਗਏ ਝੂਠੇ, ਮਜੀਠੀਆ ਖਿਲਾਫ ਨਸ਼ੇ ਬਾਰੇ ਲਾਏ ਗਏ ਝੂਠੇ ਇਲਜ਼ਾਮਾਂ ਨੂੰ ਲੈ ਕੇ ਮਾਫੀ ਮੰਗ ਚੁੱਕੇ ਨੇ। ਇਸ ਦੇ ਬਾਵਜੂਦ ਵੀ ਉਹਨਾਂ ਨੇ ਫਿਰ ਤੋਂ ਫਸਾਉਣ ਲਈ, ਮਜੀਠੀਆ ਨੂੰ ਫਿਰ ਤੋਂ ਫਸਾਉਣ ਲਈ ਇਹ ਸਰਕਾਰ ਸਾਜ਼ਿਸ਼ਾਂ ਰਚ ਰਹੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਮਜੀਠੀਆ ਦੀ ਸੁਰੱਖਿਆ ਨੂੰ ਹਟਾਉਣ ਨੂੰ ਲੈ ਕੇ ਅਤੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ, ਜਿਹੜਾ ਹਮਲਾ ਕਰਕੇ ਉਹਨਾਂ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਦੀ ਜਾਂਚ ਨੂੰ ਜਾਣ ਕੇ ਕਮਜ਼ੋਰ ਕੀਤਾ ਜਾ ਰਿਹਾ। ਬਿਕਰਮ ਸਿੰਘ ਮਜੀਠੀਆ Z+ ਸੁਰੱਖਿਆ ਸ਼੍ਰੇਣੀ ਦੀ ਸੁਰੱਖਿਆ ਸੀ। ਪੰਜਾਬ ਸਰਕਾਰ ਨੇ ਜੇਕਰ ਹਟਾਈ ਹੈ ਜਾਂ ਉਹ 'ਚ ਕਟੌਤੀ ਕੀਤੀ ਹੈ, ਇਹ ਆਪਣੇ ਆਪ 'ਚ ਇੱਕ ਗੰਭੀਰ ਮਸਲਾ ਹੈ। ਆਖਰਕਾਰ ਸਰਕਾਰ ਨੇ ਸੁਰੱਖਿਆ ਦੇ ਮਾਮਲੇ 'ਚ ਫੈਸਲਾ ਲੈਣਾ ਹੁੰਦਾ। ਇਸ ਸੁਰੱਖਿਆ ਦੇ ਵਿੱਚ ਪੰਜਾਬ ਪੁਲਿਸ ਸਣੇ ਕੇਂਦਰੀ ਜਿਹੜੀਆਂ ਬਲ ਨੇਗੇ, ਪੁਲਿਸ ਬਲ ਨੇ, ਉਹਨਾਂ ਦੇ ਜਵਾਨ ਤੈਨਾਤ ਹੁੰਦੇ ਨੇ। ਖਾਸ ਕਰਕੇ CRPF ਦੇ ਜਵਾਨ ਜਿਹੜੇ ਆ ਇਹਦੇ ਵਿੱਚ ਤੈਨਾਤ ਹੁੰਦੇ ਆ ਤੇ ਮਜੀਠੀਆ ਨਾਲ ਉਹੀ ਤੈਨਾਤ ਸੀ। ਮਜੀਠੀਆ ਤੋਂ ਇਹ ਸੁਰੱਖਿਆ ਹਟਾਉਣ ਦੇ ਮਾਇਨੇ ਕੀ ਨੇ? ਸੁਖਬੀਰ ਸਿੰਘ ਬਾਦਲ ਦੇ ਇਲਜ਼ਾਮ ਬਹੁਤ ਗੰਭੀਰ ਨੇ। ਉਸ ਸਮੇਂ ਹਟਾਈ ਗਈ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜਾ ਉਹ ਰੋਲਾ ਪਹਿਲਾਂ ਹੀ ਸਿੱਟ ਵਾਲਾ ਪਿਆ। ਬਿਕਰਮ ਸਿੰਘ ਮਜੀਠੀਆ ਪਹਿਲਾਂ ਹੀ ਇਸ ਮਾਮਲੇ ਦੇ ਉੱਤੇ ਖੂਬ ਬੋਲ ਰਹੇ ਨੇ। ਮੈਂ ਤੁਹਾਨੂੰ ਇਸ ਤੋਂ ਪਹਿਲਾਂ ਵਾਲੀ ਖਬਰ ਵੀ ਦਿੱਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਹਰ ਹਾਲ 'ਚ ਟੰਗਣ ਲਈ ਭਗਵੰਤ ਮਾਨ ਕਾਹਲੇ ਨੇ। ਬਿਕਰਮ ਮਜੀਠੀਆ ਦੀ ਚੂੜੀ ਟਾਈਟ ਕਰਨ ਦਾ, ਚੂੜੀ ਕੱਸਣ ਦਾ ਜਿਹੜਾ ਉਹ ਕਾਹਲ ਹੈ ਜਿਹੜੀ ਇਸ ਸਮੇਂ ਭਗਵੰਤ ਮਾਨ ਨੂੰ ਸਤਾ ਰਹੀ ਹੈ, ਉਹ ਸਤਾ ਕਿਉਂ ਰਹੀ ਹੈ? ਉਹ ਤੁਹਾਨੂੰ ਦੱਸਿਆ ਸੀ ਕਿ ਸਾਰੇ ਕਹੀ ਜਾਂਦੇ ਆ ਕਿ ਨਸ਼ੇ ਗਰੀਬਾਂ ਦੇ ਘਰ ਢਾਈ ਜਾਂਦੇ ਹੋ ਫਲਾਣੇ। ਉਹ ਚਾਹੁੰਦੇ ਨੇ ਕਿ ਅਸੀਂ ਇੱਕ ਮਿਸਾਲ ਕਾਇਮ ਕਰ ਦਈਏ, ਲੋਕਾਂ ਨੂੰ ਦਿਖਾਉਣ ਜੋਗੇ ਹੋ ਜਾਈਏ, ਵਰਤਾਂਤ ਸਿਰਜਣ 'ਚ ਕਾਮਯਾਬ ਹੋ ਜਾਈਏ ਕਿ ਅਸੀਂ ਵੱਡਾ ਮਗਰਮੱਛ ਵੀ ਡੱਕ ਦਿੱਤਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਇਸ ਤੋਂ ਪਹਿਲਾਂ ਇਹ ਵੱਡਾ ਕੰਮ ਕਰਕੇ ਜਾ ਚੁੱਕੇ ਨੇ। ਉਸ ਕੇਸ ਦੇ ਵਿੱਚ ਸਰਕਾਰ ਦੇ ਕਈ ਪੱਖ ਬਹੁਤ ਕਮਜ਼ੋਰ ਨੇ। ਸੁਪਰੀਮ ਕੋਰਟ ਤੋਂ ਵੀ ਸਰਕਾਰ ਨੂੰ ਕਈ ਵਾਰ ਸੁਣਨਾ ਪਿਆ, ਹਾਈ ਕੋਰਟ ਚੋਂ ਵੀ ਸੁਣਨਾ ਪਿਆ, ਪਰ ਸਰਕਾਰ ਚਾਹੁੰਦੀ ਹੈ ਕਿ ਕਿਸੇ ਤਰੀਕੇ ਕੀਤਾ ਜਾਵੇ। ਇਹ ਸੁਰੱਖਿਆ ਹਟਾਈ ਗਈ ਹੈ। ਹੁਣ ਅੱਗੇ ਮਜੀਠੀਆ ਕੀ ਕਰਦੇ ਆ, ਉਹ ਕਿਸੇ ਅਦਾਲਤ 'ਚ ਜਾਂਦੇ ਆ ਜਾਂ ਕੇਂਦਰ ਸਰਕਾਰ ਤੋਂ ਸੁਰੱਖਿਆ ਦੀ ਮੰਗ ਕਰਦੇ ਆ, ਇਹ ਵੇਖਣ ਵਾਲੀ ਗੱਲ ਹੋਵੇ।